ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣੇ ਸੂਟ ਕਿੱਦਾਂ ਦੇ ਲੱਗੇ। ਇਹ ਜਿਹੜੇ ਸੂਟ ਨੇ, ਸਿੰਗਲ ਸਿੰਗਲ ਸੂਟ ਨੇ, ਪਾਰਟੀ ਵੇਅਰ ਸੂਟ ਨੇ। ਜਿਵੇਂ ਕਿ ਕਰਵਾ ਚੌਥ ਆ ਰਿਹਾ ਜਾਂ ਫਿਰ ਕੋਈ ਵੀ ਆਪਾਂ ਨੂੰ ਫੰਕਸ਼ਨ ਆ ਰਹੇ ਨੇ, ਉਹਦੇ ਵਾਸਤੇ ਬਹੁਤ ਸੋਹਣੇ ਇਹ ਤੁਹਾਨੂੰ। ਜਿਹੜਾ ਇਹਨਾਂ ਦਾ ਪ੍ਰਾਈਸ ਆ, ਉਹ ਬਹੁਤ ਜ਼ਿਆਦਾ ਜੈਨੂਅਨ ਹੋਊਗਾ। ਸਭ ਤੋਂ ਪਹਿਲਾਂ ਜਿਹੜਾ ਸੂਟ ਆ, ਇਹ ਦੇਖੋ, ਔਰਗੈਂਜ਼ਾ ਦੀ ਹੈਗੀ ਆ ਇਹ ਸ਼ਰਟ। ਨੀਚੇ ਬਹੁਤ ਸੋਹਣਾ ਆਰੀ ਵਰਕ ਹੋਇਆ ਹੋਇਆ ਇਹਦੇ। ਇਹ ਆ ਗਈ ਇਹਦੀ ਪਿਓਰ ਸਿਲਕ ਦੀ ਬਾਟਮ ਔਰ ਇਹ ਆ ਗਿਆ ਇਹਦਾ ਦੁਪੱਟਾ। ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਚਾਰੇ ਪਾਸੇ, ਵਿੱਚ ਪ੍ਰਿੰਟ ਆ ਜਾਊਗਾ ਇਸ ਤਰ੍ਹਾਂ। ਬਹੁਤ ਜ਼ਿਆਦਾ ਸੋਹਣਾ ਸੂਟ ਆ। ਅਗਰ ਤੁਹਾਨੂੰ ਇਹ ਸੂਟ ਸੋਹਣਾ ਲੱਗਿਆ ਤਾਂ ਸਕਰੀਨਸ਼ਾਟ ਲੈ ਕੇ ਜ਼ਰੂਰ ਇਹਦਾ ਜਿਹੜਾ ਆਰਡਰ ਆ ਉਹ ਬੁੱਕ ਕਰਵਾਇਓ। ਇਹ ਜਿਹੜਾ ਸੂਟ ਆ, ਇਹ ਤੁਹਾਨੂੰ ਮਿਲੂਗਾ 1550 ਰੁਪਏ ਦੀ ਰੇਂਜ ਦੇ ਵਿੱਚ। ਇਸ ਰੇਂਜ ਦਾ ਇਹ ਸੂਟ ਤੁਹਾਨੂੰ ਨਹੀਂ ਮਿਲੂਗਾ ਕਿਉਂਕਿ 2500 ਪਲੱਸ ਹੀ ਇਹਦਾ ਪ੍ਰਾਈਸ ਹੋਊਗਾ। ਇਹ ਤੁਹਾਨੂੰ ਮਿਲੂਗਾ 1550 ਰੁਪਏ ਦੀ ਰੇਂਜ ਦੇ ਵਿੱਚ। ਨੈਕਸਟ ਆ ਗਿਆ ਬਲੈਕ ਕਲਰ। ਇਹ ਦੇਖੋ ਘੇਰਾ, ਇਹ ਆ ਗਈਆਂ ਇਹਦੀਆਂ ਸਲੀਵਸ। ਇਸ ਤੋਂ ਇਲਾਵਾ ਇਹ ਆ ਗਿਆ ਇਹਦਾ ਚਿਨੌਨ ਦਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਵਰਕ। ਇਹ ਜਿਹੜਾ ਸੂਟ ਆ, ਇਹ ਤੁਹਾਨੂੰ ਮਿਲੂਗਾ 1500 ਰੁਪਏ ਦੀ ਰੇਂਜ ਦੇ ਵਿੱਚ। ਨੈਕਸਟ ਸੂਟ ਆ ਜਿਹੜਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਨੈਕ ਬਣਿਆ ਹੋਇਆ ਇਹਦਾ ਔਰ ਪੈਨਲ ਬਣੇ ਹੋਏ ਨੇ। ਜਿਹੜੀ ਇਹਦੀ ਬਾਟਮ ਆ, ਉਹਦੇ ਉੱਤੇ ਇਸ ਤਰ੍ਹਾਂ ਵਰਕ ਰਹੂਗਾ। ਜਿਹੜਾ ਇਹਦਾ ਦੁਪੱਟਾ, ਉਹ ਵੀ ਬਹੁਤ ਜ਼ਿਆਦਾ ਸੋਹਣਾ। ਇਹ ਦੇਖੋ, ਸਕੈਲਪਿੰਗ ਹੋਈ ਹੋਈ ਹੈ ਦੁਪੱਟੇ ਤੇ ਔਰ ਵਰਕ ਵੀ ਆ। ਇਹ ਸੂਟ ਤੁਹਾਨੂੰ ਮਿਲੂਗਾ 1650 ਰੁਪਏ ਦੀ ਰੇਂਜ ਦੇ ਵਿੱਚ। ਨੈਕਸਟ ਜਿਹੜਾ ਸੂਟ ਆ, ਇਹ ਆ ਗਿਆ ਪਿਓਰ ਕਰੇਪ ਦੇ ਉੱਪਰ। ਬਹੁਤ ਜ਼ਿਆਦਾ ਸੋਹਣਾ ਪਿਆਰਾ ਕਲਰ ਹੈ ਇਹ। ਦੁਪੱਟਾ ਦੇਖੋ, ਬਹੁਤ ਸੋਹਣਾ ਕੱਟ ਵਰਕ ਦਾ ਦੁਪੱਟਾ। ਇਹ ਸੂਟ ਦਾ ਪ੍ਰਾਈਸ ਪਹਿਲਾਂ 1600 ਸੀਗਾ, ਇਹ ਤੁਹਾਨੂੰ 1050 ਰੁਪਏ ਦੀ ਰੇਂਜ ਦੇ ਵਿੱਚ ਮਿਲੂਗਾ।
ਨੈਕਸਟ ਆ ਗਿਆ ਫਿਰ ਤੋਂ ਬਲੈਕ, ਪਿਓਰ ਕਰੇਪ ਦਾ ਸੂਟ ਆ ਇਹ ਔਰ ਇਹਦੇ ਨਾਲ ਪਿਓਰ ਕਰੇਪ ਦੀ ਹੀ ਬਾਟਮ ਲੱਗੀ ਹੋਈ ਆ। ਇਸ ਤਰ੍ਹਾਂ ਬਣਿਆ ਹੋਇਆ ਇਹ। ਇਹਦੇ ਘੇਰੇ ਦੇ ਉੱਪਰ ਇਸ ਤਰ੍ਹਾਂ ਪੈਨਲ ਆ ਗਏ। ਇਸ ਤੋਂ ਇਲਾਵਾ ਇਹ ਇਹਦੀਆਂ ਸਲੀਵਸ ਆ ਗਈਆਂ, ਇਸ ਤਰ੍ਹਾਂ ਸਲੀਵਸ ਬਣਨਗੀਆਂ। ਔਰ ਜਿਹੜਾ ਇਹਦਾ ਦੁਪੱਟਾ, ਉਹ ਇਹ ਵਾਲਾ ਦਿੱਤਾ ਹੋਇਆ, ਪਿਓਰ ਚਨੋਨ ਦਾ ਦੁਪੱਟਾ ਹੈ। ਇਹ ਦੇਖੋ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 1250 ਰੁਪਏ ਦੀ ਰੇਂਜ ਦੇ ਵਿੱਚ। ਨੈਕਸਟ ਆ ਗਿਆ red colour, blood red colour ਆ। ਬਹੁਤ ਸੋਹਣੇ ਪੈਨਲਸ, ਘੇਰਾ ਵਰਕ ਔਰ ਨਾਲ ਆ ਗਿਆ ਇਹਦਾ ਦੁਪੱਟਾ, ਚਨੋਨ ਦਾ ਦੁਪੱਟਾ। ਦੁਪੱਟੇ ਤੇ ਵੀ ਵਰਕ ਆ। ਇਹ ਸੂਟ ਤੁਹਾਨੂੰ ਮਿਲੂਗਾ 1350 ਰੁਪਏ ਦੀ ਰੇਂਜ ਦੇ ਵਿੱਚ। ਪਹਿਲਾ ਪ੍ਰਾਈਸ ਇਹਦਾ ਹੈਗਾ ਸੀ 1750 ਰੁਪਏ। ਨੈਕਸਟ ਆ ਗਿਆ ਰਾਣੀ ਸ਼ੇਡ। ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਔਰਗੈਂਜ਼ਾ ਦਾ ਸੂਟ ਆ ਇਹ। ਚਲੋ, ਇਸ ਤਰ੍ਹਾਂ ਆਊਗਾ। ਇਹ ਆ ਗਈ ਇਹਦੀ ਬਾਟਮ, ਬਾਟਮ ਦੇ ਵਿੱਚ ਲਾਈਨਿੰਗ ਨਹੀਂ ਲੱਗੂਗੀ। ਇਹ ਆ ਗਿਆ ਇਹਦਾ ਦੁਪੱਟਾ। ਇਹ ਸੂਟ ਤੁਹਾਨੂੰ ਮਿਲੂਗਾ 1150 ਰੁਪਏ ਦੀ ਰੇਂਜ ਦੇ ਵਿੱਚ। ਹਾਂਜੀ, ਜਿਹੜਾ ਨੈਕਸਟ ਸੂਟ ਆ, ਉਹ ਇਸ ਤਰ੍ਹਾਂ ਕੈਰਟ ਕਲਰ ਆ, ਲਾਈਟ ਕੈਰਟ ਕਲਰ ਆ ਇਹ। ਸੀਕੁਐਂਸ ਵਰਕ ਹੋਇਆ ਹੋਇਆ, ਕੋਈ ਕਢਾਈ ਇਹਦੀ ਉਧੜਨੇ ਵਾਲੀ ਨਹੀਂ, ਕੁਛ ਨਹੀਂ ਹੈਗਾ। ਜਿਹੜੀ ਇਹਦੀ ਬਾਟਮ ਆ, ਇਹ ਵਾਲੀ ਬਾਟਮ ਆ ਇਹਦੀ। ਬਹੁਤ ਪਿਆਰਾ ਪਾਰਟੀ ਵੇਅਰ ਸੂਟ ਆ। ਜਿਹੜਾ ਇਹਦਾ ਦੁਪੱਟਾ, ਉਹ ਆ ਗਿਆ ਔਰਗੈਂਜ਼ਾ ਦਾ। ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਦੁਪੱਟਾ। ਇਹ ਸੂਟ ਤੁਹਾਨੂੰ ਮਿਲੂਗਾ 1650 ਰੁਪਏ ਦੀ ਰੇਂਜ ਦੇ ਵਿੱਚ। ਨੈਕਸਟ ਜਿਹੜਾ ਸੂਟ ਆ, ਉਹ ਆ ਗਿਆ ਲੈਵੈਂਡਰ ਕਲਰ। ਪੈਨਲਸ ਬਣੇ ਹੋਏ ਨੇ, ਗਲਾ ਬਣਿਆ ਹੋਇਆ ਔਰ ਇਹ ਆ ਗਈਆਂ ਇਹਦੀਆਂ ਸਲੀਵਸ। ਬਾਟਮ ਦੇ ਉੱਪਰ ਵੀ ਵਰਕ ਆਊਗਾ ਇਹਦੇ। ਇਹ ਦੇਖੋ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ। ਦੇਖੋ, ਕਲਰ ਬਹੁਤ ਪਿਆਰਾ, ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈ ਕਲਰ ਇਹ। ਇਹ ਸੂਟ ਤੁਹਾਨੂੰ ਮਿਲੂਗਾ 1650 ਰੁਪਏ ਦੀ ਰੇਂਜ ਦੇ ਵਿੱਚ। ਪਹਿਲਾ ਪ੍ਰਾਈਸ ਇਹਦਾ ਹੈਗਾ ਸੀ ਕੋਈ 2100-2200। ਇਹ ਸਾਰੇ ਫਾਇਦੇ ਵਾਲੇ ਸੂਟ ਨੇ, ਤੁਸੀਂ ਲੈ ਕੇ ਰੱਖ ਵੀ ਸਕਦੇ ਹੋ ਕਿਉਂਕਿ ਅੱਗੇ ਆਪਾਂ ਨੂੰ ਫੰਕਸ਼ਨ ਆਉਣੇ ਆ। ਇਹ ਦੇਖੋ, ਨੈਕਸਟ ਮਜੈਂਟਾ ਕਲਰ ਦਾ ਸੂਟ ਆ ਇਹ। ਇਸ ਤਰ੍ਹਾਂ ਆਊਗਾ ਇਹ। ਘੇਰਾ ਆ ਗਿਆ ਇਹਦਾ, ਨੀਚੇ ਵਰਕ ਵੀ ਹੋਇਆ ਹੋਇਆ, ਵਰਕ ਨੂੰ ਹਾਈਲਾਈਟ ਵੀ ਕੀਤਾ ਹੋਇਆ। ਔਰ ਇਹ ਆ ਗਿਆ ਉੱਪਰ, ਇਸ ਤਰ੍ਹਾਂ ਬਣੂਗਾ ਇਹ ਸੂਟ। ਬਹੁਤ ਪਿਆਰਾ ਸੂਟ ਆ, ਪਿਓਰ ਮਸਲੀਨ ਦਾ ਸੂਟ ਆ, ਸ਼ਿਮਰ ਮਸਲੀਨ ਦਾ, ਪਿਓਰ ਮਸਲੀਨ ਦੀ ਬਾਟਮ ਲੱਗੀ ਹੋਈ ਆ। ਔਰ ਇਹ ਆ ਗਿਆ ਇਹਦਾ ਦੁਪੱਟਾ। ਇਹਦੀ ਆਪਾਂ ਇੰਸਟਾਗ੍ਰਾਮ ਤੇ ਵੀਡੀਓ ਵੀ ਪਾਈ ਸੀਗੀ। 1650 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਇਹ ਸਾਰੇ ਆਪਾਂ ਸੇਲ ਤੇ ਲਗਾਏ ਹੋਏ ਨੇ ਸੂਟ। ਨੈਕਸਟ ਦੇਖੋ, ਬਹੁਤ ਪਿਆਰਾ ਕਲਰ, ਬਹੁਤ ਹੀ ਪਿਆਰਾ ਸੂਟ, ਸ਼ਿਮਰ ਮਸਲੀਨ। ਇਹ ਦੇਖੋ ਘੇਰਾ, ਰਾਮਟੈਕਸ ਦਾ ਸੂਟ ਆ ਇਹ। ਬਾਟਮ ਆ ਗਈ ਇਹਦੀ, ਇਹ ਦੇਖੋ, ਇਹ ਆ ਗਈ ਇਹਦੀ ਬਾਟਮ। ਔਰ ਦੁਪੱਟਾ ਦੇਖੋ ਇਹਦਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ। ਇਹ ਦੇਖੋ, ਇਸ ਤਰ੍ਹਾਂ ਨਾ ਵਿੱਚੋਂ ਪਲੇਨ ਹੋਊਗਾ, ਸਾਈਡਾਂ ਤੇ ਇਸ ਤਰ੍ਹਾਂ ਨਾਲ ਟਾਈ ਐਂਡ ਡਾਈ ਕੀਤੀ ਹੋਈ ਹੈ। ਇਹ ਦੇਖੋ, ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਸੂਟ ਤੁਹਾਨੂੰ ਮਿਲੂਗਾ 1700 ਰੁਪਏ ਦਾ। ਹਾਂਜੀ, ਨੈਕਸਟ ਸੂਟ ਜਿਹੜਾ ਹੈਗਾ ਆਪਣਾ, ਇਹ ਵੀ ਔਰਗੈਂਜ਼ਾ ਤੇ ਹੀ ਆ। ਹੈਂਡ ਵਰਕ ਹੋਇਆ ਹੋਇਆ, ਨੈਕ ਪੈਨਲਸ ਬਣੇ ਹੋਏ ਨੇ ਔਰ ਘੇਰਾ ਆ ਗਿਆ। ਇਹ ਆ ਗਈਆਂ ਇਹਦੀਆਂ ਸਲੀਵਸ, ਸਲੀਵਸ ਤੇ ਵੀ ਹੈਂਡ ਵਰਕ ਹੋਇਆ ਹੋਇਆ। ਔਰ ਇਹ ਆ ਗਈ ਬਾਟਮ, ਬੋਟਲ ਗ੍ਰੀਨ ਕਲਰ ਆ। ਔਰ ਇਹ ਆ ਗਿਆ ਇਹਦਾ ਔਰਗੈਂਜ਼ਾ ਦਾ ਹੀ ਦੁਪੱਟਾ, ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਸੂਟ ਤੁਹਾਨੂੰ ਪਊਗਾ 1350 ਰੁਪਏ ਦੀ ਰੇਂਜ ਦੇ ਵਿੱਚ, 1350 ਦਾ ਇਹ ਸੂਟ ਆ। ਨੈਕਸਟ ਸੂਟ ਆਪਣਾ ਆ ਗਿਆ ਪਿਓਰ ਕਾਟਨ ਦਾ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਇਹਦੇ ਉੱਪਰ। ਜਿਹੜਾ ਇਹਦੀ ਬੈਕ ਆ, ਉਹ ਹੈਗੀ ਆ ਬਲੌਕ ਪ੍ਰਿੰਟ ਦੀ।
ਬਾਟਮ ਪਲੇਨ ਔਰ ਦੁਪੱਟਾ ਦੇਖੋ ਇਹਦਾ ਕਿੰਨਾ ਜ਼ਿਆਦਾ ਸੋਹਣਾ, ਬਹੁਤ ਸੋਹਣਾ ਇਹਦਾ ਦੁਪੱਟਾ। ਇਹ ਸੂਟ ਤੁਹਾਨੂੰ ਮਿਲੂਗਾ 1550 ਰੁਪਏ ਦੀ ਰੇਂਜ ਦੇ ਵਿੱਚ। ਇਹਦਾ ਪ੍ਰਾਈਸ ਪਹਿਲਾਂ 2200 ਸੀਗਾ। Last but not the least ਜਿਹੜਾ ਸੂਟ ਹੈਗਾ ਆਪਣਾ ਪਿਓਰ ਮਸਲੀਨ ਦਾ। ਘੇਰਾ ਹਾਈਲਾਈਟ ਕੀਤਾ ਹੋਇਆ ਔਰ ਇਹ ਆਊਗਾ ਨੈਕ ਦੇ ਉੱਪਰ। ਇਹਦੀ ਜਿਹੜੀ ਬਾਟਮ ਆ, ਉਹਦੇ ਵਿੱਚ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ, ਪਿਓਰ ਮਸਲੀਨ ਦਾ ਹੀ ਆ ਗਿਆ ਇਹਦਾ ਦੁਪੱਟਾ। ਬਹੁਤ ਹੀ ਪਿਆਰਾ ਕਲਰ ਆ। ਇਹ ਆਪਾਂ ਤੁਹਾਨੂੰ ਦੱਸ ਦਿੰਦੇ ਆ ਪਹਿਲਾਂ ਹੀ, ਕਿਉਂਕਿ ਜਿਹੜੀ ਫੋਨ ਦੇ ਵਿੱਚ ਸ਼ੇਡ ਹੋਰ ਵੀ ਆ ਸਕਦਾ ਸੂਟ ਦਾ। ਤੁਸੀਂ ਆ ਕੇ ਵੀ ਬਾਏ ਕਰ ਸਕਦੇ ਹੋ ਜਾਂ ਫਿਰ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਇਹ ਸੂਟ ਹੈ ਜਿਹੜਾ ਤੁਹਾਨੂੰ ਮਿਲੂਗਾ 1450 ਰੁਪਏ ਦੀ ਰੇਂਜ ਦੇ ਵਿੱਚ। ਇਸ ਤੋਂ ਇਲਾਵਾ ਵੀ ਆਪਣੇ ਕੋਲ ਬਹੁਤ ਸਾਰੇ ਸੂਟ ਨੇ। ਹੁਣ ਆਪਾਂ ਸੇਲ ਲਗਾਈ ਹੋਈ ਆ, 250 ਰੁਪਏ ਤੋਂ ਸੂਟ ਸਟਾਰਟ ਨੇ, ਲਾਸਟ 2000 ਤੱਕ ਦੇ, 2500 ਤੱਕ ਦੇ ਸੂਟ ਨੇ ਆਪਣੇ ਕੋਲੇ। ਬਾਕੀ ਇਹਨਾਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਵੀ ਸੂਟ ਵਧੀਆ ਲੱਗਿਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਆਰਡਰ ਆ ਉਹ ਆਨਲਾਈਨ ਬੁੱਕ ਕਰਵਾ ਸਕਦੇ ਹੋ। ਧੰਨਵਾਦ।